ਆ ਜਾਓ ਵੀ, ਹੈਗੇ ਤੁਸੀਂ ਸਾਲਿਓ ਟੈਂਪੂ ਵਾਲੇ ਹੀ ਆ, ਹੈਗੇ ਤੁਸੀਂ ਟੈਂਪੂ ਵਾਲੇ ਹੀ ਆ। ਆ ਜਾਓ ਹੁਣ, ਟੈਂਪੂ 'ਚ ਹਾਥੀ ਵੜ ਗਿਆ।
ਲੁਧਿਆਣੇ।
ਇੱਧਰ ਨੂੰ ਹੋਇਓ ਭਾਜੀ ਮਾੜਾ ਜਿਹਾ, ਬੰਦਾ ਗੋਦੀ 'ਚ ਬਿਠਾ ਲਿਓ। ਚੱਲ, ਮੈਂ ਗੋਦੀ 'ਚ ਬਿਠਾ ਲਿਓ ਇੱਕ।
ਮੁਬਾਰਕਾਂ ਤੁਹਾਨੂੰ ਬਹੁਤ ਬਹੁਤ। ਤੇ ਭਾਈ ਹੋਣਾਂ ਨੇ ਟੂਰਿਸਟ ਖੁਸ਼ ਹੋ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ ਹਾਂ ਜੀ।
ਤੇ ਕਿੱਦਾਂ ਦਾ ਤੁਹਾਨੂੰ ਭਾਈ ਹੋਣਾਂ ਨੇ ਕੀਤਾ ਜੀ?
ਗਾਈਡੈਂਸ ਵਧੀਆ।
ਬਾਦਲ ਭਾਈ ਦੇ ਕੋਲ ਤੇ ਭਾਈ ਹੋਣਾਂ ਨੇ ਅਪਲਾਈ ਕੀਤਾ ਸੀ ਜੀ।
ਜਿਹੜਾ ਵੀਜ਼ਾ ਉਹਨੇ ਆਪਣਾ ਪਾਸਪੋਰਟ ਹੀ ਪਾੜ ਦੇਣਾ।
ਉਹ ਵੀ ਹੱਥ ਦਾ।
ਉਹਨਾਂ ਨੇ ਲਵਾਏ ਆ ਸਾਰੇ, ਵੀਜ਼ੇ ਲੱਗਣ ਤੋਂ ਬਾਅਦ ਪੈਸੇ।
ਸਾਰੇ ਵੀਜ਼ੇ ਲੱਗੇ, ਸਾਰੇ।
ਉਹਨਾਂ ਦੇ ਆਏ ਆ ਤੇ ਬਾਕੀ ਵੀਜ਼ੇ ਸਾਰੇ ਪੈਸੇ ਲੱਗਣ ਤੋਂ ਬਾਅਦ ਹੀ।
ਉਹ ਪੈਸੇ ਕਿਹੜਾ ਵੀ ਵੀਜ਼ੇ ਦੇ। ਕਰਾ ਲਓ ਪ੍ਰਮੋਸ਼ਨ।
ਮੈਂ ਬੁੱਧੂ ਆ, ਮੈਨੂੰ ਪੜ ਪੈਂਦਾ।
ਨਹੀਂ ਮਾਰਨੀ। ਓ ਨਹੀਂ ਨਹੀਂ, ਓ ਨਹੀਂ ਭਾਜੀ, ਨਹੀਂ। ਓ ਨਹੀਂ ਭਾਜੀ, ਆਹ ਕੰਮ ਨਹੀਂ ਕਰਨਾ। ਆ ਜਾ, ਆ ਜਾ, ਆ ਜਾ। ਉਹ ਟਿਕਟ ਤੇਰੀ ਮੈਂ ਲਾ ਦਿੰਦਾ।
ਤੇ ਨਾਲ ਕਹਿੰਦੇ ਭਿੰਦਾ ਪਵਾਰ ਆਇਆ ਹੋਇਆ ਹੈ, ਚਰਚਾ ਦੇ ਵਿੱਚ ਨੇ, ਚੜ੍ਹਤਾ ਚੜ੍ਹਾਈ ਹੈ ਕਹਿੰਦੇ, ਦੁਨੀਆ ਕਹਿੰਦੇ ਐਵੇਂ ਨਹੀਂ ਫੋਲੋ ਕਰਦੀ।
ਅੱਜ ਦਾ ਬਲੌਗ ਹੈਗਾ ਜੀ, ਚੱਲੇ ਸੀ ਲੁਧਿਆਣੇ। ਬਾਕੀ ਇਦਾਂ ਗੋਲੇ ਹੁਣੀ ਉੱਠਦੇ ਹੁੰਦੇ 1 ਵਜੇ ਜਾਂ 2 ਵਜੇ। ਇੱਕ ਉਹ ਖੜਾ ਬਾਹਰ ਜੀ ਪਸ਼ੂ। ਇਦਾਂ ਅੱਜ ਜਾਣਾ ਸੀ ਪ੍ਰਮੋਸ਼ਨ ਕਰਨ, ਮੈਂ ਕਿਹਾ ਚੱਲੀਏ। ਸਵੇਰੇ ਹੀ ਆ ਗਏ, 10 ਵਜੇ ਤਿਆਰ ਹੋ ਗਏ। ਸਵੇਰੇ ਆ ਕੇ ਫੋਨ ਕਰਨ ਲੱਗ ਪਏ, ਇੱਕ ਆਹ ਖੜਾ ਕਹਿੰਦਾ ਇੱਧਰ, ਪਰ ਮਾੜੀ ਕਿਸਮਤ, ਗੱਡੀ ਕਹਿੰਦੇ ਖਰਾਬ ਹੋ ਗਈ ਆ ਤੇ ਹੁਣ ਫਿਲੌਰ ਇੱਥੇ ਖੜੀ ਕਰਨ ਲੱਗੇ ਆ ਤੇ ਦੇਖਦੇ ਅੱਗੇ ਕਿੱਦਾਂ ਸਫ਼ਰ। ਕੱਚ ਕੱਟਣਾ ਪਸੰਦ ਕਰੋਗੇ ਬੱਸ 'ਚ?
ਨਹੀਂ, ਗੱਡੀ 'ਚ।
ਜਾਂ ਟ੍ਰੇਨ 'ਚ ਜਾਣਾ ਅੱਗੇ ਲੁਧਿਆਣੇ ਨੂੰ?
ਗੱਡੀ 'ਚ।
ਅੱਗੇ ਗਾਂਹ ਖਰੇ ਰਿਕਸ਼ਾ ਕਰਾਉਣਾ ਪੈਣਾ। ਪੂਰਾ ਬਲੌਗ ਚੈੱਕ ਕਰ ਲਿਓ, ਦਿਖਾਉਂਦੇ ਆ।
ਆ ਮੁੰਡੇ ਦਾ।
ਇਦਾਂ ਵੀ ਕਹਿੰਦੇ ਕਰਨੀ ਪੈਂਦੀ ਆ ਪ੍ਰਮੋਸ਼ਨ। ਹਾਂ, ਗੱਡੀ ਹੋ ਗਈ ਖਰਾਬ ਜੀ ਤੇ ਬਾਕੀ ਦੇਖਦੇ ਆ ਹੁਣ, ਬ੍ਰੇਕਾਂ ਵੱਜਦੀਆਂ ਨਹੀਂ ਪਈਆਂ, ਅੱਗੇ ਜਾ ਕੇ ਦਿਖਾਉਂਦੇ ਆ ਤੁਹਾਨੂੰ ਸਾਰਾ ਬਲੌਗ। ਆ ਜਾਓ ਵੀ, ਹੈਗੇ ਤੁਸੀਂ ਸਾਲਿਓ ਟੈਂਪੂ ਵਾਲੇ ਹੀ ਆ, ਹੈਗੇ ਤੁਸੀਂ ਟੈਂਪੂ ਵਾਲੇ ਹੀ ਆ। ਆ ਜਾਓ ਹੁਣ, ਟੈਂਪੂ 'ਚ ਹਾਥੀ ਵੜ ਗਿਆ। ਓਏ ਬਹਿ ਜਾ, ਛੇਤੀ ਬਹਿ ਜਾ। ਟੈਂਪੂ 'ਚ ਹਾਥੀ ਵੜ ਗਿਆ ਜੀ। ਹੁਣ ਦੇਖਦੇ ਆ ਅੱਗੇ ਕਿਹ 'ਚ। ਆ ਜਾਓ, ਆ ਜਾਓ, ਹਜੇ ਪਤਾ ਨਹੀਂ ਕਦੋਂ ਦਾ ਸਫ਼ਰ ਹੋਣਾ।
ਗੱਲ ਸੁਣ।
ਭਾਜੀ।
ਇਹ ਨਾ ਹੋਵੇ ਮੁੜ ਕੇ ਇਹ ਜਿੱਦਾਂ ਟਰੈਕਟਰ ਰੱਸੀ ਪਾ ਕੇ ਨਹੀਂ ਸਟਾਰਟ ਕਰਨਾ।
ਹੋਰ ਓਏ।
ਬਹਿ ਜਾ।
ਭਾਜੀ, ਪਿੱਛੇ ਵਿੰਡੋ ਖੁੱਲ੍ਹੀ ਆ, ਹਵਾ ਆਉਂਦੀ, ਇਹਨੂੰ ਕਰ ਮਾੜਾ ਜਿਹਾ ਬੰਦ।
ਭਾਜੀ, ਮਗਰ ਵਿੰਡੋ ਖੁੱਲ੍ਹੀ ਆ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਆ ਤੂੜੀ ਵਾਲੇ ਕੱਪ ਵਾਲੀ ਤਰਪਾਲ ਮਾੜੀ ਪਿੱਛੇ।
ਚੱਲ ਭਾਜੀ, ਦੇਖੀਂ। ਤੇਜ਼ ਹੀ ਚਾੜ੍ਹ ਦੇ ਹੁਣ ਪੁਲ ਤੇ।
ਮੇਰੀ
ਮੂਹਰੇ ਜਲੰਧਰ ਵਾਲੇ ਬਾਈਪਾਸ ਤੇ ਰੋਕਣੀ ਗੱਡੀ ਹੁਣ।
ਕੱਟ ਨਾ ਮਾਰੀਂ। ਇਹ ਤਾਂ ਏਦਾਂ ਹੋਣਾ ਜਿੱਦਾਂ ਸਾਹਣ ਨਹੀਂ ਡਿੱਗਦਾ ਹੁੰਦਾ ਮਗਰ।
ਚੱਲ, ਇਹ ਤੇ ਕੀ ਹੋਇਆ ਭਾਜੀ? ਦੇਖਦਾ ਹੀ ਬਹੁਤ ਆ। ਕੀ ਹੋਇਆ ਭਾਜੀ?
ਭਾਜੀ, ਮੈਂ ਤੈਨੂੰ ਦੱਸੀ ਜਾਵਾਂ, ਮੈਂ ਕੈਲੰਡਰ ਬਣ ਜਾਵਾਂ ਤੇਰਾ।
ਤੂੰ ਦੱਸੀ ਜਾ ਕਿੱਧਰ ਨੂੰ ਜਾਣਾ। ਉਹ ਦੇਖੀਂ, ਉਹ ਦੇ ਉਹ ਭਾਜੀ ਕਰ ਦੇਣਾ ਸੀ ਕੰਮ। ਹੌਲੀ ਹੌਲੀ ਕਰੀ ਜਾ, ਕੋਈ ਨਹੀਂ। ਝੜਰ ਹੋ ਗਈ ਉਦੋਂ ਰੋਕ ਦੀਂ।
ਉਹ ਰੁਕ।
ਜਦੋਂ ਝੜਰ ਹੋ ਗਈ ਰੋਕ ਦੀਂ।
ਮੇਰੀ ਗੱਲ ਸੁਣ।
ਖਿੱਚ ਲਾ ਗੱਡੀ ਅੱਜ।
ਇਹ ਹੈਗੀ 100 ਸੀਸੀ, ਵਿੱਚ ਭੈਣ ਚੋ 250 ਕੁਆਂਟਲ ਦਾ ਪਸ਼ੂ ਬੈਠਾ।
ਨਹੀਂ, 100 ਸੀਸੀ ਵੀ ਨਹੀਂ ਹੋਣੀ, 100 ਸੀਸੀ ਵੀ ਨਹੀਂ ਹੋਣੀ। ਆ ਲੈ।
ਲੈ ਲੈ।
ਜ਼ੋਰ ਮੰਗਦੀ ਆ ਭਾਜੀ।
ਮੰਗਦੀ ਆ, ਮੰਗਣਾ ਹੀ ਆ, ਬੰਦਾ ਏਦਾਂ ਬੈਠਾ ਵਿੱਚ।
ਗੱਡੀ ਜ਼ੋਰ ਮੰਗਦੀ ਆ ਜੀ। ਹਜੇ ਭਾਜੀ ਸਾਨੂੰ ਬੱਸ ਚ ਅੰਦਰ ਵਾੜ ਕੇ ਆਈਂ ਲੁਧਿਆਣੇ ਵਾਲੀ ਚ।
ਹਾਂ।
ਠੀਕ ਆ?
ਬਿਠਾ ਕੇ ਆਉਣਾ ਮੇਰਾ ਭਰਾ ਵਿੱਚ ਐਨ ਚੰਗੀ ਤਰ੍ਹਾਂ।
ਅਸੀਂ ਜਾਣਾ ਭਾਜੀ ਲੁਧਿਆਣੇ, ਗੱਡੀ ਹੋ ਗਈ ਖਰਾਬ।
ਤੇ ਹੁਣ ਸਾਨੂੰ ਬੱਸ 'ਚ ਬਿਠਾ ਕੇ ਆਉਣਾ, ਤੇਰੀ ਜ਼ਿੰਮੇਵਾਰੀ ਆ।
ਜ਼ਿੰਮੇਵਾਰੀ ਆ ਭਾਜੀ।
ਆ ਸਾਡਾ ਪਸ਼ੂ ਨਿਆਣਾ ਆ ਹਜੇ, ਉਂਗਲ ਫੜ ਕੇ ਚੜ੍ਹਾਉਣਾ ਇਹਨੂੰ ਬੱਸ 'ਚ।
ਕੱਟ ਨਾ ਮਾਰੀਂ, ਠੀਕ ਹੈ ਭਾਜੀ, ਮਗਰੋਂ ਦੇਖ ਲੈ ਕੌਣ ਬੈਠਾ ਆ। ਮੁੜ ਕੇ ਦੇਖ ਲੈ ਕੀ ਹਿਸਾਬ ਦਾ ਹੋਣਾ, ਫਲੋਰ 'ਚ ਗੂੰ ਖਿੱਲਰਨਾ।
ਫਲੋਰ ਵਾਲਿਆਂ ਦੇ ਅੱਖਾਂ 'ਚ ਗੂੰ ਪੈ ਜਾਣਾ ਇੱਥੇ ਜਿਹੜੇ ਆਉਂਦੇ ਆ। ਤੇ ਪਹੁੰਚ ਗਏ ਆ ਬਾਈਪਾਸ ਜਲੰਧਰ ਵਾਲੇ ਤੇ। ਤੇ ਹੁਣ ਇੱਥੇ ਦੇਖੋ ਬੱਸ। ਤੇ ਬੁੱਧੂ ਬਾਰੀ ਵਾਲੇ ਪਾਸੇ ਬੈਠੀਂ ਹੋ, ਤੈਨੂੰ ਉਲਟੀ ਆ ਜਾਂਦੀ ਹੁੰਦੀ ਆ। ਬਹੁਤ ਚਿਰ ਬਾਅਦ ਕਹਿੰਦੇ ਬੱਸ ਦਾ ਸਫ਼ਰ ਕਰਨਾ ਅੱਜ। ਆ ਜਾਓ, ਉੱਥੇ ਰੋਕਦੇ ਆ ਕਿ ਰੋਕਦੇ, ਰੋਕਦੇ। ਓਏ, ਰੋਕਦੇ। ਓਏ, ਓ ਰੋਕਦੇ।
ਓ ਰੋਕ ਦੇ। ਚੱਲੇ।
ਚੱਲ ਆ ਜਾਓ। ਆ ਜਾਓ, ਆ ਜਾਓ, ਉਤਰੋ, ਉਤਰੋ, ਉਤਰੋ।
ਲਓ ਜੀ, ਲਓ, ਲਓ ਜੀ, ਲਓ, ਲਓ ਜੀ।
ਕਿੱਦਾਂ ਭਾਜੀ?
ਪਹਿਲਾ ਬੰਦਾ ਮਿਲ ਗਿਆ।
ਬੱਸ ਲੁਧਿਆਣੇ ਜਾਣਾ ਭਾਜੀ।
ਭਾਈ, ਲੁਧਿਆਣੇ ਜਾਣਾ, ਛੱਡ ਕੇ ਆਊਂਗਾ ਮੇਰਾ ਭਰਾ।
ਆ ਜਾਓ, ਬੱਸ ਦੇਖ, ਬੱਸ ਰੋਕ ਹੱਥ ਦੇ ਕੇ।
ਦੇ ਓਏ।
ਵੋਲਵੋ ਲੱਭੀਂ, ਵੋਲਵੋ।
ਇੱਕ ਮਿੰਟ ਭਾਜੀ ਹੁਣੀ ਸਟਾਰ ਆਏ ਆ।
ਵੋਲਵੋ ਲੱਭੀਂ, ਵੋਲਵੋ, ਵੋਲਵੋ। ਜਾਂਦੀ ਲੁਧਿਆਣੇ ਨੂੰ ਵੋਲਵੋ?
ਉਹ ਲੱਭਿਆ।
ਬੱਸ ਅੱਡੇ ਦੇ ਮੂਹਰੇ, ਬੱਸ ਅੱਡੇ ਤੇ ਜਿਹੜਾ ਮੂਹਰੇ ਲਾ ਦੇਵੇ ਸਾਨੂੰ। ਲਓ ਜੀ, ਦੇਖੋ ਕਹਿੰਦੇ ਹੁਣ ਬੱਸਾਂ।
ਕਿੱਦਾਂ?
ਉਹ ਸਾਲਮ ਹੀ ਕਰ ਲਈ ਆ, ਟੈਂਪੂ ਹੀ ਸਾਲਮ ਕਰ ਲਈ।
ਨਹੀਂ, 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 ਨਹੀਂ।
ਹੈਂ?
ਨਹੀਂ, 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 ਨਹੀਂ।
ਉੱਥੇ ਤੱਕ ਲਾਤਾ ਆਪਾਂ।
ਬੁੱਧ
ਅੰਕਲ ਨੂੰ ਕਹਿ ਘਰੇ ਬਹਿ ਕੇ ਰੋਟੀ ਖਾ ਲਾ, ਉੱਥੇ ਹੀ ਸ਼ੁਰੂ ਹੋ ਗਿਆ ਉਹਦੇ।
ਆ ਹੀ ਨਹੀਂ ਰਹੀ। ਆ ਹੀ ਨਹੀਂ ਰਹੀ, ਅੰਕਲ ਬਿਜ਼ੀ ਆ ਥੋੜਾ। ਓਹੋ, ਠੰਡ ਦਾ ਕੀ ਹਾਲ। ਉਹ ਧੂਮ ਧੂਮ ਲੰਘ ਗਿਆ, ਧੂਮ। ਉਹ ਦੇਖੋ ਜਾਂਦਾ ਕੱਟ ਮਾਰਦਾ, ਕਹਿੰਦੇ ਹੱਥ ਠਰ ਗਏ ਇੱਥੇ ਤਾਂ ਫੋਨ ਕੱਢਦੇ ਆਂਦੇ। ਚੱਲ ਆ ਜਾਓ, ਆ ਜਾਓ। ਭਾਜੀ, ਕਿੰਨੇ ਚਿਰ ਬਾਅਦ ਆਉਂਦੀ ਬੱਸ? ਕਿੰਨੇ ਚਿਰ ਬਾਅਦ ਆਉਂਦੀ ਬੱਸ?
ਬੱਸ ਆ ਜਾਂਦੀ ਹੈ ਤੇ 10-15 ਮਿੰਟ।
ਲਓ ਜੀ, ਆ ਗਈ ਰਾਣੀ ਸੁੰਦਰਾ। ਇਹ ਨਹੀਂ, ਇਹ ਪਟਿਆਲੇ ਜਾਣੀ। ਪੁੱਛਦਾ ਲੁਧਿਆਣੇ ਬੱਸ ਸਟੈਂਡ ਰੁਕਣੀ ਆ। ਭਾਜੀ, ਲੁਧਿਆਣੇ ਰੁਕਣੀ ਜੀ, ਲੁਧਿਆਣੇ ਬੱਸ ਸਟੈਂਡ। ਆ ਹਾਥੀ, ਹਾਥੀ ਲੈ ਕੇ ਆ ਸਕਦਾ।
ਲੁਧਿਆਣੇ, ਲੁਧਿਆਣੇ।
ਇੱਧਰ ਨੂੰ ਹੋਇਓ ਭਾਜੀ ਮਾੜਾ ਜਿਹਾ। ਆ ਬੰਦਾ ਗੋਦੀ 'ਚ ਬਿਠਾ ਲਿਓ।
ਭਾਜੀ ਅਮਨ ਮਾੜਾ ਜਿਹਾ।
ਚੱਲ, ਮੈਂ ਗੋਦੀ 'ਚ ਬਿਠਾ ਲਿਓ ਇੱਕ।
ਲੋ ਜੀ, ਅੱਜ ਬੱਸੇ ਚੱਲੇ ਲੁਧਿਆਣੇ, ਗੱਡੀ ਹੋ ਗਈ ਖਰਾਬ।
ਤੇ ਹੁਣ ਅੱਗੇ ਦੇਖਿਓ।
ਬੁੱਧੂ ਗੱਬੇ ਜੀ ਬਹਿ, ਗੱਬੇ ਜੀ ਚੱਕ ਹੋ ਜਾਣੀ।
ਉਲਟੀ ਆ ਜਾਂਦੀ।
ਮੋਹਰੇ ਚੱਕ ਹੋ ਜਾਣੀ, ਮੋਹਰੇ ਚੱਕ ਹੋ ਜਾਣੀ।
ਬੱਸ ਚੱਕ ਹੋ ਜਾਣੀ ਬੱਸ।
ਬੁੱਧੂ, ਮੇਰੀ ਗੱਲ ਸੁਣ, ਬੱਸ 'ਚ ਪੱਦ ਨਾ ਮਾਰੀ।
ਹੋਰ ਆ ਜਾਓ, ਆ ਜਾਓ ਭਾਜੀ, ਆ ਜਾਓ। ਗਸ਼ੀ ਪਾਈ ਹੋਵੇ ਹੋਰ ਡਰਾਈਵਰ ਨੂੰ ਵੀ ਉਧਰ। ਚਲੋ ਚਲੋ।
ਟੂਲ ਤੇ ਉਤਰ ਜਾਣਾ ਪੜਦਾ।
ਕਿੱਥੇ ਭਾਜੀ?
ਟੂਲ ਤੇ।
ਟੂਲ ਤੇ? ਟੋਲ ਤਾਂ ਸੁਣਿਆ, ਟੂਲ ਕਿਹੜਾ? ਕਹਿੰਦਾ ਟੂਲ ਤੇ ਲਾ ਦਿਓ।
ਹੁਣ ਭਾਜੀ ਕਹਿੰਦਾ
ਇਹ ਕਿਹੜੇ ਗੱਡੀ ਦੇ ਟੂਲ ਆ?
ਦੇਖੋ ਮਾੜਾ ਜਿਹਾ।
ਬੁੱਧੂ, ਦੇ ਪੈਸੇ ਓਏ। ਤਿੰਨ ਟਿਕਟਾਂ ਭਾਜੀ ਲੁਧਿਆਣੇ ਦੀਆਂ ਦੇ ਦਿਓ ਜੀ। ਕਿੰਨੇ ਪੈਸੇ?
ਭਾਜੀ, ਕਿੰਨੇ ਪੈਸੇ ਤਿੰਨ ਟਿਕਟਾਂ ਲੁਧਿਆਣੇ ਦੀਆਂ?
ਆ ਗਏ ਤਿੰਨ।
90 ਰੁਪਏ। ਭਾਜੀ, ਪਸ਼ੂ ਦੀ ਕਿੰਨੀ ਲੱਗਣੀ ਆ?
ਰਹਿਣ ਦਿਓ। ਆਹ ਲੈ ਲਿਓ ਭਾਜੀ, ਆ ਲਓ ਜੀ। ਬੁੱਧੂ, ਟਿਕਟ ਸਾਂਭ ਲਾ ਓਏ, ਟਿਕਟ ਸਾਂਭ ਲਾ। ਲਓ ਜੀ, ਕਹਿੰਦੇ ਕਿੰਨੇ ਚਿਰ ਬਾਅਦ ਚੜੇ ਅੱਜ ਬੱਸ 'ਚ।
ਫੜ ਲਓ।
ਲੈ ਆਹ ਦੇ ਤਾਂ ਬਹੁਤ ਨਹੀਂ ਬੈਠਾ ਹੁੰਦਾ, ਉਹੀ ਕਿਹੜੀ ਜਾਂਦੀ ਦਿੱਲੀ ਨੂੰ ਜਿਹੜੀ ਇੰਡੋ ਕੈਨੇਡੀਅਨ ਚ।
ਲੈ ਆ ਦੇ ਲੈ ਆ। ਉਹ ਇੰਡੋ ਕੈਨੇਡੀਅਨ। ਢਿੱਡ ਖਿੱਚ, ਢਿੱਡ ਖਿੱਚ।
ਢਿੱਡ ਖਿੱਚ ਬਹੁਤ ਆਉਂਦਾ ਵਿੱਚ, ਢਿੱਡ ਖਿੱਚ ਤੇ ਢਿੱਡ
ਉਹ ਯਾਰ ਆ ਭਾਜੀ ਆ ਸ਼ੀਸ਼ੇ ਨਹੀਂ ਬੰਦ ਹੁੰਦੇ।
ਹੈ।
ਸ਼ੀਸ਼ੇ ਇੱਧਰੋਂ ਬੰਦ ਕੀਤਾ, ਇੱਧਰੋਂ ਖੁੱਲ ਗਿਆ।
ਇਹ ਇੱਕ ਪਾਸੇ। ਲਓ ਜੀ, ਕਹਿੰਦੇ ਬੱਸ ਦਾ ਸਫ਼ਰ ਚੈੱਕ ਕਰੋ, ਕਿੱਥੇ ਕੁ ਪਹੁੰਚ ਗਏ ਆ। ਹੈਂ? ਲਓ ਜੀ, ਕਹਿੰਦੇ ਪਹੁੰਚ ਚੱਲੇ ਆ। ਕਿੱਥੇ ਆ ਗਏ ਆਪਾਂ? ਟੋਲ ਪਲਾਜ਼ੇ ਤੇ।
ਟੂਲ ਭਾਜੀ ਕਹਿੰਦੇ।
ਇੱਧਰ ਭਾਜੀ ਹੁਣ ਕਹਿੰਦੇ ਟੂਲ ਪਲਾਜ਼ੇ ਤੇ ਆ ਗਏ। ਬਾਕੀ ਕਿਦਾਂ ਦਾ ਫੀਲ ਹੋ ਰਿਹਾ ਤੁਹਾਨੂੰ?
ਹੈ ਬਹੁਤ ਵਧੀਆ।
ਕਿਦਾਂ ਦਾ ਫੀਲ ਹੋ ਰਿਹਾ? ਹੈਗੇ ਤੁਸੀਂ ਬੱਸਾਂ ਵਾਲੇ ਹੀ ਆਉਂਦਾ। ਰੱਬ ਨੇ ਗਲਤੀ ਕਰ ਲਈ ਗੱਡੀਆਂ ਦੇ ਕੇ ਤੁਹਾਨੂੰ।
ਗੱਡੀਆਂ ਦੇ ਕੇ।
ਹਾਂ, ਬਾਕੀ ਗੋਲੇ ਹੁਣਾਂ ਨੂੰ ਪੁੱਛੋ। ਭਾਜੀ ਉਹ ਨਹੀਂ ਨਹੀਂ ਓਏ, ਓਏ ਨਹੀਂ ਓਏ, ਛਾਲ ਨਹੀਂ ਮਾਰਨੀ।
ਉਹ ਨਾ ਨਹੀਂ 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 ਨਹੀਂ।
ਓ ਨਹੀਂ ਨਹੀਂ ਓਏ ਨਹੀਂ ਭਾਜੀ ਨਹੀਂ, ਓ ਨਹੀਂ ਭਾਜੀ, ਆਹ ਕੰਮ ਨਹੀਂ ਕਰਨਾ।
ਉਹ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਆ ਜਾ ਆ ਜਾ ਆ ਜਾ, ਉਹ ਟਿਕਟ ਤੇਰੀ ਮੈਂ ਲਾ ਦਿੰਦਾ।
ਉਹ ਨਹੀਂ ਨਹੀਂ, ਤੇਰਾ ਸਰਕਾਰ ਨੇ ਤੈਨੂੰ ਤਾਂ ਤੇਰਾ ਤਾਂ ਸਹੀ ਗੱਲ ਆ, ਜਿੱਦਾਂ ਦਾ ਹੈਗਾ ਤੈਨੂੰ ਤਾਂ ਲੂਣਾ ਵੀ ਨਹੀਂ ਕਿਸੇ ਨੇ।
ਓਏ ਨਹੀਂ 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 ਨਹੀਂ, ਤੇਰਾ ਤਾਂ ਮੁਆਵਜ਼ਾ ਵੀ ਨਹੀਂ ਮਿਲਣਾ। ਆ ਜਾ ਆ ਜਾ ਭਾਜੀ।
ਇਹ ਭਾਜੀ ਇੱਥੇ ਹੈ ਕਿੱਥੋਂ ਤੁਸੀਂ?
ਅਸੀਂ ਤਾਂ ਲੋਕਲ ਹੀ ਆ।
ਅੱਛਾ ਜੀ, ਕੋਈ ਖਿੱਲਾਂ ਖੁੱਲਾਂ ਵਾਲੇ ਹੈਗੇ ਭੇਜ ਦਿਓ, ਸਫ਼ਰ ਨਹੀਂ ਮੁੱਕਦਾ। ਤਾਂ ਆ ਕੀ ਹੋਇਆ, ਆਪ ਹੀ ਬੰਦ ਹੋ ਗਈ। ਲਓ ਜੀ, ਬੰਦ ਹੀ ਕਰ ਦਿਓ ਇਹਨੂੰ ਤਾਂ, ਕਹਿੰਦੇ ਹਵਾ ਚੱਲ ਰਹੀ ਆ। ਲਓ ਜੀ, ਪਹੁੰਚ ਗਏ ਕਹਿੰਦੇ ਟੋਲ ਪਲਾਜ਼ੇ ਤੇ। ਕੀ ਹੋਇਆ?
ਇਹ ਤੇਰਾ ਕਿਰਾਇਆ ਪਤਾ ਕਿੰਨਾ ਲੱਗਣਾ?
2500, 2500, 2500। ਆ ਸਾਰੀਆਂ ਸਵਾਰੀਆਂ ਜਿੰਨਾ ਭਾਰ ਹੋਣਾ ਇਹਦਾ।
ਤੇ ਸਹੀ ਗੱਲ ਆ।
ਤੂੰ ਕੱਚੀ ਗਿਰੀ ਕਰ, ਤੂੰ ਕੱਚੀ ਗਿਰੀ।
ਗੋਲਾ ਸਾਰਿਆਂ ਦੀਆਂ ਸ਼ਕਲਾਂ ਦੇਖੀ।
ਜੇਬਾਂ ਬਚਾ ਕੇ, ਤੂੰ ਕਹ ਜੇਬਾਂ ਬਚਾ ਕੇ ਗੋਲੇ ਹੁਣੀ ਆਏ ਆ।
ਜੀ, ਜੇਬ ਕਤਰਾ ਨਾਲ ਹੀ ਆ।
ਉਹ ਸਰਦਾਰ ਹੱਸਦਾ ਉਹਦੇ।
ਉਹ ਦੇਖਣ ਡਿਆ ਸਨੈਪਚੈਟ ਆਪਣੀਆਂ।
ਅਬੂ ਤੂੰ ਪੈਰ ਪਿੱਛੇ ਕਰ।
ਭਾਈ ਕੇ ਜੇਬ ਕਤਰਾ ਚੜ੍ਹਿਆ ਆ ਜੀ ਵਿੱਚ, ਧਿਆਨ ਨਾਲ।
ਤੂੰ ਤਾਂ ਫੀਲਿੰਗ ਹੀ ਦੂਸਰਾ ਕਿਤੇ। ਚੱਲ ਗੋਲੇ, ਕੱਚੀ ਗਿਰੀ ਹੋ ਜਵੇ ਤੂੰ ਕਹ।
ਉਹਨਾਂ ਨਾਲ ਨਾ ਬਹਿ ਜਾਵਾਂ।
ਕਿਹਨਾਂ ਨਾਲ ਬਹਿ ਜਾ, ਜਾ ਜਾ ਕੇ ਬਹਿ ਜਾ। ਉਹ ਪੈਰ ਤਾਂ ਦੇਖ ਲਾ। ਚੱਲ ਚੱਲ ਚੱਲ। ਉਹ ਨਹੀਂ ਨਹੀਂ।
ਅੰਕਲ ਜੀ, ਨਹੀਂ ਨਹੀਂ, ਹਲੇ ਨਹੀਂ, ਹਲੇ ਰੋਕ ਲੈਣ ਦੋ, ਰੋਕ ਲੈਣ ਦੋ।
ਰੋਕ ਲੈਣ ਦਿਓ।
ਨਹੀਂ ਗੁੱਸਾ
ਅੰਕਲ ਰੋਕ ਲੈਣ ਦੇ। ਹੈਂ?
ਹਾਂ
ਚਿੰਤਾ ਨਾ ਹੋਏ ਅੰਕਲ, ਰੋਕ ਲੈਣ ਦੋ। ਅੰਕਲ ਨਹੀਂ ਜੀ।
ਨਹੀਂ ਨਹੀਂ।
ਅੰਕਲ ਨਹੀਂ, ਨਹੀਂ ਨਹੀਂ ਅੰਕਲ ਨਹੀਂ।
ਨਹੀਂ ਨਹੀਂ, ਕਿਰਾਇਆ ਅਸੀਂ ਰਲ ਮਿਲ ਕੇ ਦੇ ਦਿੰਦੇ ਆ। ਹਾਂਜੀ।
ਲਓ ਜੀ, ਚਲੋ। ਬੁੱਧੂ ਹੋਕਾ ਦੇ, ਇਧਰੋਂ ਕਿੱਥੇ ਜਾਣੀ ਆ?
ਆਜੋ ਆਜੋ, ਲੁਧਿਆਣਾ।
ਅੰਕਲ ਰਹਿਣ ਦੋ, ਰਹਿਣ ਦੋ, ਆ ਕੂਲੀ ਕੂਲੀ ਚੁਕਾਊਗਾ।
ਅੰਕਲ ਰਹਿਣ ਦੋ, ਬੈਗ ਕੁਲੀ ਚੁਕਾਊਗਾ ਸਾਡਾ। ਕੁਲੀ ਹੋ ਜਾ ਦੁਆਲੇ ਇਧਰ ਨੂੰ। ਚੱਲ ਚੱਲ ਚੱਲ। ਉਧਰ ਭਾਜੀ ਲੱਗਾ ਵੀਡੀਓ ਬਣਾਉਣ। ਇਹ ਭਾਜੀ ਗੱਡੀ ਖਰਾਬ ਹੋ ਗਈ ਜੀ, ਸਾਥ ਛੱਡ ਗਈ ਗੱਡੀ ਇੱਥੇ ਫਿਲੌਰ ਆ ਕੇ।
ਰੁਕ ਜਾ, ਰੁਕ ਜਾ ਮਾਤਾ।
ਤੇ ਫੇਰ ਹਾਥੀ ਤੁਰ ਕੇ ਜਾ ਨਹੀਂ ਸਕਦਾ ਸੀ, ਫੇਰ ਇਦਾਂ ਲੈ ਕੇ ਚੱਲੇ ਇਹਨੂੰ ਜੀ। ਵਿੱਚ ਪਸ਼ੂ ਆਵੇ ਸਾਡਾ ਭਾਜੀ। ਹਾਂ, ਕੱਚੀ ਗਿਰੀ।
ਉਹ ਨਿਆਣੇ ਬੋਲੇ, ਕਹਿੰਦੇ ਕੀ ਆ?
ਲਓ ਜੀ, ਉਹਨਾਂ ਨੇ ਜੀ ਤਾਕੀ ਚੋਂ ਮੂੰਹ ਕੱਢਿਆ ਸੀਗਾ, ਅਸੀਂ ਕਿਹਾ ਪਤਾ ਨਹੀਂ ਕੀ ਹੋਇਆ। ਇਧਰ ਲੰਗਰ ਲੱਗਾ ਜੀ। ਅੰਕਲ ਜੀ, ਸਾਡਾ ਪਸ਼ੂ ਰਜਾ ਦਿਓ।
ਭਾਜੀ, ਇਹਨੂੰ ਪਸ਼ੂ ਰਜਾਉਣਾ ਆਪਣਾ।
ਕਿਤੇ ਲੰਗਰ ਖਾ ਦਿਓ। ਪਰ ਇੱਧਰ ਅੰਕਲ ਹੋਰ ਕਿੱਥੇ ਲੱਗਾ ਅੰਕਲ ਜੀ?
ਅੰਕਲ
ਸੜਕ ਦੇ ਪਾਰ ਵੀ ਲੱਗਾ ਉਹਦੇ।
ਜਾ ਫੜ ਈ ਲਿਆ ਅੰਕਲ, ਜਾ ਫੜ।
ਜਾ ਏਦਾਂ ਕਰ, ਇੱਧਰ ਭਾਜੀ ਨੂੰ ਮੈਂ 5 ਮਿੰਟ ਰੁਕਾ ਦਿੰਦਾ ਬੁੱਧੂ ਬੱਸ। ਜਾ ਮਾਰ ਫੁਰਤੀ। ਹਾਂਜੀ।
ਅੰਕਲ ਆਪ ਨਾ ਜਾਵੇ ਖਾਣ।
ਆਹ ਲੈ, ਅੰਕਲ ਕਹਿੰਦਾ ਆਪ ਨਾ ਜਾਵੇ ਖਾਣ। ਅੰਕਲ, ਇੱਧਰ ਆ ਮਾੜਾ ਜਿਹਾ, ਗੱਲ ਸੁਣ। ਆ ਢਿੱਡ ਵੱਲ ਦੇਖ ਕੇ ਤਰਸ ਖਾ ਲਾ। ਖਿੱਚ ਲਿਆ, ਖਿੱਚ ਲਿਆ, ਖਿੱਚ ਲਿਆ, ਖਿੱਚ ਲਿਆ, ਇੱਧਰ ਖਿੱਚ ਲਿਆ। ਢਿੱਡ ਵੱਲ ਦੇਖ ਕੇ ਵੀ ਨਹੀਂ ਤੈਨੂੰ ਤਰਸ ਆਇਆ ਅੰਕਲ? ਤਰਸ ਨਹੀਂ ਆਇਆ?
ਟੈਂਪੂ ਖਲਾ ਦੇ ਆਲਾ।
ਕਿਹੜਾ?
ਆ ਟੈਂਪੂ ਖਲਾ ਦੇ।
ਆ ਟੈਂਪੂ ਖਲਾ ਦੇ ਅੰਕਲ, ਨਹੀਂ ਤਾਂ ਇਹਨੂੰ ਆਪਣਾ। ਉਹ ਤੇ ਗੋਲੇ ਉਹ ਵਾਲੀ ਬੱਸ 'ਚ ਜਾਣਾ ਸੀ, ਉਹ ਵਾਲੀ 'ਚ। ਉਹ ਲੰਘ ਗਈ ਉਹਦੇ ਸ਼ੀਸ਼ਿਆਂ ਵਾਲੀ। ਗੋਲੇ ਹੁਣੀ ਕਹਿੰਦੇ ਹਵਾ ਕਿੱਥੋਂ ਆਈ ਜਾਂਦੀ? ਸਾਰੀਆਂ ਤਾਂ ਤਾਕੀਆਂ ਖੁੱਲ੍ਹੀਆਂ, ਤੂੰ ਸਾਲਿਆ ਬਹੁਤ ਇੰਡੋ ਕੈਨੇਡੀਅਨ 'ਚ ਬੈਠਾ। ਬੁੱਧੂ ਲੈ, ਪੈਰ ਤਾਂ ਉਧਰ ਨੂੰ ਕਰ ਲਾ, ਕਿਸੇ ਨੇ ਲੰਘਣਾ ਵੀ ਆ। ਚੱਲ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚਲੋ ਵੀ ਚਲੋ। ਬੁੱਧੂ ਘੱਟ, ਢਿੱਡ ਜ਼ਿਆਦਾ ਹਿੱਲਦਾ ਬੱਸ 'ਚ। ਭਾਜੀ ਹੁਣਾਂ ਨੇ ਰਾਹ 'ਚ ਹੀ ਲਾਹ ਤਾ, ਕਹਿੰਦਾ ਪਸ਼ੂ ਭਾਰਾ, ਪਸ਼ੂ ਭਾਰਾ, ਆ ਜਾਓ, ਇੱਧਰ ਹੀ ਆ ਜਾਓ। ਹੁਣ ਇੱਧਰਲੀ ਬੱਸ 'ਚ ਜਾ ਕੇ ਮੈਂ ਕੀ ਕਹਿੰਦਾ, ਇਹ ਤਾਂ ਜਿੱਦਾਂ ਸਟੇ ਨਹੀਂ ਹੁੰਦੀ ਜਿੱਦਾਂ ਉੱਥੇ ਕੈਨੇਡਾ ਜਾਂਦਿਆਂ ਨੂੰ। ਲਾਤਾ ਜੀ ਪਹਿਲੀ 'ਚ ਹੈਂ ਸਟੇ ਸੀਗੀ ਰਸ਼। ਹਾਂ, ਜਹਾਜ਼ ਚੇਂਜ ਹੋਣਾ ਸੀ, ਜਹਾਜ਼ ਚੇਂਜ ਹੋਇਆ। ਚਲੋ ਜੀ, ਹੁਣ ਦੂਸਰੀ ਬੱਸ 'ਚ ਚੜ੍ਹ ਗਏ। ਇਹ 'ਚ ਥੋੜ੍ਹੀ ਮੇਰੇ ਖਿਆਲ ਨਾਲ ਘੱਟ ਵਾ। ਆਹ ਕੀ ਓਏ ਇੱਧਰ? ਆਹ ਸ਼ੌਲ ਹੀ ਲਾਤਾ ਮੇਰੇ ਖਿਆਲ ਨਾਲ ਪੜਦਿਆਂ ਦੀ ਥਾਂ ਤੇ। ਲਓ ਜੀ, ਇਹ ਹੈਗੀ ਖਾਲੀ, ਇਹ ਸਾਨੂੰ ਪਹੁੰਚਾਊਗੀ ਬੱਸ ਅੱਡੇ। ਫੇਰ ਗਾਂਹ ਦੇਖਦੇ ਕਿੱਦਾਂ ਜਾਣਾ ਅਸੀਂ। ਲਓ ਜੀ, ਇੱਕ ਬੱਸ ਖਰਾਬ ਕਰਤੀ ਬੁੱਧੂ ਹੁਣਾਂ ਨੇ। ਆਹ ਤੇ ਪੂਰਾ ਆਇਆ, ਆਹ ਤੇ ਪੂਰਾ ਆਇਆ ਟੈਂਪੂ 'ਚ। ਚੱਲ ਉਧਰ ਨੂੰ ਹੋ ਵੇ, ਇੱਧਰ ਨੂੰ ਹੋ। ਭਾਜੀ, ਚੱਕਦਾ ਨਹੀਂ ਹੁੰਦਾ ਹੈਂ? ਹੋਰ ਨਾ ਦੋ ਫਾੜ ਕਰਾ ਕੇ ਲੈ ਕੇ ਜਾਈਂ ਤੂੰ 100 ਰੁਪਏ ਪਿੱਛੇ ਟੈਂਪੂ ਆਪਣਾ। ਹੌਲੀ ਕੱਟ ਮਾਰੀਂ ਮੇਰਾ ਭਰਾ।
ਕੱਟ ਕੁੱਟ ਹੌਲੀ ਮਾਰ ਓਏ।
ਉਹ ਦੇਖੀਂ ਪਿੱਛੇ ਪਿੱਛੇ। ਲਓ ਜੀ, ਹੁਣ ਪਹੁੰਚ ਗਏ ਕਹਿੰਦੇ ਲੁਧਿਆਣੇ।
ਇੱਕ ਰਾਹ ਚੋਂ ਕੰਬਲ ਫੜ ਲਾ ਮੇਰਾ ਭਰਾ ਮੈਨੂੰ।
ਠੰਡ ਬਹੁਤ ਲੱਗਦੀ। ਉਹ ਦੇ ਘੜਰ ਘੜਰ ਕਰਦੇ ਚੱਕ ਕੇ, ਹੈਂ?
ਆਹ ਢਾਹ ਲੋ।
ਕਾਹਦੇ?
ਠੰਡ ਲੱਗਦੀ।
ਕੋਈ ਨਹੀਂ, ਫੇਰ ਕੀ ਹੋਇਆ? ਆਹ ਤੇ ਪੂਰਾ ਆਇਆ ਬੁੱਧੂ, ਉਧਰ ਨੂੰ ਹੋ ਜਾ। ਓਏ, ਉਹ ਦੇ, ਉਹ ਦੇ, ਉਹ ਦੇ, ਉਹ ਦੇ। ਆ ਲੈ, ਆ ਦੇ, ਆ ਦੇ, ਆ ਦੇ। ਲੈ, ਪਹੁੰਚ ਚੱਲੇ ਜੀ ਕਹਿੰਦੇ ਹੁਣ। ਬਾਕੀ ਜਾ ਕੇ ਧੱਕਾ ਹੀ ਹੋ ਜਾਣਾ ਜੇ ਨਾ ਹੋਇਆ ਉਹ। ਇੰਨਾ ਸਫ਼ਰ ਤੈਅ ਕੀਤਾ, ਧੱਕਾ ਹੀ ਹੋ ਜਾਣਾ। ਬੁੱਧੂ, ਰਾਤ ਉੱਥੇ ਰਹਿ ਲਈਂ ਸਾਲਿਆ, ਮੁੜੀਂ ਨਾ ਤੂੰ ਅੱਜ ਪਿੰਡ ਨੂੰ। ਬਾਕੀ ਦੇਖੋ ਜੀ ਅੱਗੇ ਅੱਗੇ ਹੁਣ ਹੁੰਦਾ ਕੀ। ਤੇ ਇੱਧਰ ਪਹੁੰਚ ਗਏ ਲੁਧਿਆਣੇ, ਕਹਿੰਦੇ ਅੱਜ ਸੈਰਾਂ ਹੋ ਰਹੀਆਂ ਟੈਂਪੂਆਂ 'ਚ, ਬੱਸਾਂ 'ਚ, ਫਿਲੌਰ ਘੁਮਾਤਾ। ਬਾਕੀ ਗੋਲਾ ਕਹਿੰਦਾ ਬੱਸਾਂ ਦੇ ਪੈਸੇ ਬਹੁਤ ਲੈ ਲਏ, ਫੇਰ ਮੰਮੀ ਵਾਲਾ ਆਧਾਰ ਕਾਰਡ ਲੈਣਾ ਸੀ, ਫ੍ਰੀ 'ਚ ਹੀ ਆ ਜਾਣਾ ਸੀ। ਲਓ ਜੀ, ਕਰੋ ਚੈੱਕ, ਕਹਿੰਦੇ ਲੁਧਿਆਣਾ, ਲੁਧਿਆਣਾ, ਲੁਧਿਆਣਾ ਪਹੁੰਚ ਚੱਲੇ, ਕਹਿੰਦੇ ਮਾਡਲ ਟਾਊਨ। ਆ ਫੋਨ ਅੰਦਰ ਹੀ ਰੱਖਾਂ, ਹੋਰ ਨਾ ਕੋਈ ਖੋਹ ਕੇ ਲੈ ਜਾਵੇ। ਇਹ ਨਹੀਂ ਘਾਟਾ ਯਾਰ ਹੋਣਾ। ਅਜੀ ਸਾਨੂੰ ਲੈ ਵੀ ਜਾਈਂ ਯਾਰ, ਘੰਟਾ ਕੀ ਲੱਗਣਾ, ਮਾੜਾ ਜਿਹਾ ਖੜ ਜਾ ਜਦ ਤੱਕ ਤੇ। ਮਸੀਂ ਤਾਂ ਪਹੁੰਚੇ ਆ ਅਸੀਂ, ਮਸੀਂ ਪਹੁੰਚੇ ਮਸੀਂ।
Thank you ਯਾਰ ਤੇਰਾ ਬਹੁਤ ਬਹੁਤ ਸਾਨੂੰ ਮੰਜ਼ਿਲਾਂ ਤੇ ਪਹੁੰਚਾਉਣ ਲਈ, ਮੰਜ਼ਿਲਾਂ ਤੇ ਪਹੁੰਚਾਉਣ ਲਈ thank you ਤੇਰਾ, ਧੰਨਵਾਦ ਮੇਰਾ ਭਰਾ।
ਚੱਲ ਚਲੋ ਆ ਜਾਓ ਫੇ। ਨਹੀਂ ਹੁਣ ਜਾਵਾਂਗੇ ਗੱਡੀ 'ਚ, ਆਏ ਬੱਸੇ ਟੈਂਪੂਆਂ 'ਚ ਆ।
ਪਹਿਲਾਂ ਬੱਸ, ਫਿਰ ਦੂਸਰੀ ਬੱਸ ਤੇ।
ਕਹਿੰਦੇ ਬਲੌਗ ਬਣਾਉਣਾ ਸੀ ਤਾਂ ਕਰਕੇ ਹੁਣ ਜਾਊਂਗੇ ਗੱਡੀਆਂ 'ਚ। ਹੋ ਜੀ ਧੱਕਾ ਹੋ ਗਿਆ ਕਹਿੰਦੇ। ਹੋਇਆ ਕਿੱਦਾਂ ਧੱਕਾ, ਦੱਸ ਦੋ ਮਾੜਾ ਜਿਹਾ ਇੱਧਰ ਨੂੰ।
ਧੱਕਾ ਭਾਜੀ ਹੁਣੀ ਨਹੀਂ ਮਿਲੇ, ਭਾਜੀ ਹੁਣੀ ਨਹੀਂ ਮਿਲੇ।
ਹੈ ਭਾਜੀ ਹੁਣੀ ਹੈ ਨਹੀਂ ਜਿਹਦਾ ਕਰਕੇ ਆਏ। ਜਿੰਨੇ ਪੈਰੀਂ ਆਏ ਪੁੱਤ ਓਨੇ ਪੈਰੀਂ ਮੁੜ ਜਾਓ। ਹੁਣ ਗੱਡੀ ਸਹੀ ਵੀ ਹੋ ਜਾਣੀ ਹੈ 4 ਵਜੇ ਤੱਕ, ਫਿਰ ਉੱਥੋਂ ਲੈ ਕੇ ਤੇ ਨਿਕਲ ਗਏ ਪਿੰਡ ਨੂੰ ਆਪਾਂ।
ਆ ਡੈਡੀ ਦੀਆਂ ਅੱਖਾਂ ਬੰਦ ਆਈਆਂ ਫੋਟੋ 'ਚ, ਡੈਡੀ ਦੀਆਂ।
ਕਿਹਦੀਆਂ ਦਿਖਾਈ? ਹੁਣ ਜਿੰਨੀਆਂ ਕੁ ਅੱਖਾਂ ਉਨੀਆਂ ਕੀ ਹੋਣੀਆਂ।
ਆਹ ਤੇ ਅੱਖਾਂ ਬੰਦ ਆਈਆਂ ਨੇ।
100 ਚੋਂ 25% ਖੁੱਲਦੀਆਂ ਜੀ ਗੋਲੇ ਕੇ ਟੱਬਰ ਦੀਆਂ ਅੱਖਾਂ। ਹਜੇ ਵੀ ਕਹਿੰਦਾ ਡੈਡੀ ਦੀਆਂ ਅੱਖਾਂ ਬੰਦ ਆਈਆਂ। ਬਾਕੀ ਬੁੱਧੂ ਕਿਦਾਂ ਦਾ ਫੀਲ ਹੋ ਰਿਹਾ ਤੁਹਾਨੂੰ? ਬੱਸ ਦੇ ਝੂਟੇ ਦਵਾ ਤੇ, ਟੈਂਪੂਆਂ ਦੇ ਦਵਾ ਤੇ, ਈ ਰਿਕਸ਼ਾ ਦੇ ਦਵਾ ਤੇ, ਹੁਣ ਦੱਸੋ।
ਆਹ ਖਾ, ਆਹ ਖਾ।
ਹੁਣ ਭੁੱਖ ਦੇ ਮਾਰੇ ਬੁੱਧੂ ਨੂੰ ਸਵੇਰ ਦਾ ਮੇਰੇ ਖਿਆਲ ਨਾਲ ਕਹਿੰਦੇ ਇੱਕ ਕੱਪ ਪੀਤਾ ਚਾਹ ਦਾ। ਆਹ ਦੇ ਹਲਕ ਉਤਰਿਆ ਪਿਆ ਹਲਕ। ਬੁੱਧੂ ਤੂੰ ਤਾਂ ਲੱਭ ਛੋਲੇ ਭਟੂਰੇ ਖਾ ਤੇ ਨਿਕਲ ਤੂੰ ਬੱਸੇ ਚੜ ਕੇ, ਮੇਰਾ ਭਰਾ, ਅਸੀਂ ਆਉਂਦੇ ਆ ਪਿੱਛੇ ਗੱਡੀ 'ਚ।
ਤੇ ਭਾਜੀ ਹੁਣਾਂ ਦਾ ਵੀਜ਼ਾ ਆ ਗਿਆ ਆ, ਭਾਈ ਹੁਣਾਂ ਨੇ ਅਪਲਾਈ ਕੀਤਾ ਸੀ ਜੀ। ਆਹ ਵੇਖੋ ਜੀ। ਤੇ ਭਾਜੀ ਖੁਸ਼ ਹੋ ਜੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ ਹਾਂ ਜੀ।
ਤੇ ਕਿੱਦਾਂ ਦਾ ਤੁਹਾਨੂੰ ਭਾਈ ਹੁਣਾਂ ਨੇ ਕੀਤਾ ਜੀ?
ਗਾਈਡੈਂਸ ਵਧੀਆ।
ਰਾਈਟ ਵੇ ਇਮੀਗ੍ਰੇਸ਼ਨ ਬਾਣਮ ਭਾਈ ਦੇ ਕੋਲ। ਤੇ ਬਾਕੀ ਭਾਜੀ ਹੁਣਾਂ ਦਾ ਵੀਜ਼ਾ ਆ ਗਿਆ। ਭਾਜੀ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
Thank you ਜੀ, thank you so much.
ਤੇ ਭਾਜੀ ਹੁਣਾਂ ਨੇ ਟੂਰਿਸਟ
ਸਾਲਾ ਸਟੱਡੀ ਵੀਜ਼ਾ।
ਸਟੂਡੈਂਟ।
ਭਾਜੀ ਹੁਣਾਂ ਦਾ ਵੀਜ਼ਾ ਆ ਗਿਆ। ਭਾਜੀ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
Thank you ਜੀ, thank you so much.
ਤੇ ਭਾਜੀ ਹੁਣਾਂ ਨੇ ਟੂਰਿਸਟ ਬਾਣਮ ਭਾਈ ਦੇ ਕੋਲ। ਤੇ ਭਾਜੀ ਹੁਣਾਂ ਨੇ ਅਪਲਾਈ ਕੀਤਾ ਸੀ ਜੀ।
ਉਹਨੇ ਤਾਂ ਸਿਰ ਮਾਰਨ ਲੱਗ ਪੈਣਾ ਉਹਨੇ ਕੰਧ 'ਚ।
ਜਿਹੜਾ ਵੀਜ਼ਾ ਉਹਨੇ ਆਪਣਾ ਪਾਸਪੋਰਟ ਹੀ ਪਾੜ ਦੇਣਾ, ਕਹਿੰਦਾ ਠੀਕ ਹੈ।
ਉਹ ਵੀ ਹੱਥ ਦਾ।
ਕਰਾਤੀ ਓਏ।
ਅਰੇ ਉਹ ਪੜ੍ਹ ਲੈਂਦੇ, ਮੈਨੂੰ ਪੜ੍ਹ ਲੈਂਦੇ।
ਉਹਨਾਂ ਦੇ ਆਏ ਆ ਤੇ ਬਾਕੀ ਵੀਜ਼ੇ ਸਾਰੇ ਪੈਸੇ ਲੱਗਣ ਤੋਂ ਬਾਅਦ ਹੀ।
ਉਹ ਪੈਸੇ ਕਿਹੜਾ ਵੀ ਵੀਜ਼ੇ ਨਹੀਂ। ਕਰਾ ਲਓ ਪ੍ਰਮੋਸ਼ਨ।
ਬਾਕੀ ਭਾਈ ਨੇ 70 ਤੋਂ 80 ਵੀਜ਼ੇ ਭਾਜੀ ਹੁਣਾਂ ਦੇ ਆਏ ਆ ਤੇ ਬਾਕੀ ਵੀਜ਼ੇ ਸਾਰੇ ਪੈਸੇ ਲੱਗਣ ਤੋਂ ਬਾਅਦ ਹੀ।
ਇਹ ਬੁੱਧੂਆ ਮੈਨੂੰ ਪੜ ਪੈਂਦਾ। ਇਹ ਸਾਡਾ ਉਦੋਂ ਤਾਂ ਤੁਸੀਂ ਮਿੱਡੇ ਮੀਲ ਨਹੀਂ ਖਾਣੋਂ ਹਟੇ ਮੇਰੇ। ਹਾਏ ਹਾਏ, ਉਹ ਬਾਦਲ ਦਾ ਭੱਠਾ ਬਹਿ ਗਿਆ ਜਿਹਨੇ ਮੈਨੂੰ ਮਿੱਡੇ ਮੀਲ ਲਾਇਆ। ਖਾ ਖਾ ਆਂਡੇ ਇਹਨਾਂ ਨੇ ਅੱਜ ਆਹ ਕੰਮ ਕੀਤਾ। ਓਏ ਬਾਦਲਾ, ਤੇਰਾ ਭੱਠਾ ਬਹਿ ਗਿਆ ਓਏ। ਤੇਰੇ ਮਿੱਡੇ ਮੀਲ ਨੇ, ਤੇਰੇ ਮਿੱਡੇ ਮੀਲ ਨੇ ਸਾਡਾ ਬੰਦਾ ਪੜਾਉਣਾ ਤੇ ਕੀ ਪਸ਼ੂ ਹੀ ਬਣਾਤਾ।
ਅੱਖਾਂ 'ਚੋਂ ਪਾਣੀ ਆ ਗਿਆ ਅੱਜ ਤਾਂ ਅੱਖਾਂ 'ਚੋਂ। ਓਏ ਬੱਕੀਆਂ ਦੁਖਣ ਲੱਗ ਪਈਆਂ ਵੀ ਅੱਜ।
ਉਹਨਾਂ ਨੇ ਲਵਾਏ ਆ ਸਾਰੇ ਵੀਜ਼ੇ ਲੱਗਣ ਤੋਂ ਬਾਅਦ ਪੈਸੇ।
ਸਾਰੇ ਪੀਣ ਲੱਗੇ ਸਾਰੇ। ਆ ਮਰ ਗਿਆ, ਓਏ ਮਰ ਗਿਆ। ਆਏ ਵੇ, ਕੀ ਕਰਦਾ ਕੰਜਰਾ ਵੇ। ਉਦੋਂ ਤਾਂ ਤੂੰ ਲੰਗਰ ਨਹੀਂ ਛੱਡੇ, ਭੰਡਾਰੇ ਨਹੀਂ ਛੱਡੇ, ਹੁਣ
80 ਵੀਜ਼ੇ ਲਵਾਏ ਆ, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਏ ਆ। ਬਾਕੀ ਭਾਈ ਤੁਸੀਂ ਦੱਸੋ, ਕੋਈ ਤੰਗੀ ਤਾਂ ਨਹੀਂ ਆਈ ਵੀ?
ਨਾ ਜੀ ਨਾ।
ਬਾਕੀ ਭਾਈ ਹੁਣਾਂ ਨੇ 70 80 ਵੀਜ਼ੇ ਲਵਾਏ ਆ, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਏ ਆ। ਬਾਕੀ ਭਾਈ ਤੁਸੀਂ ਦੱਸੋ, ਕੋਈ ਤੰਗੀ ਤਾਂ ਨਹੀਂ ਆਈ ਵੀ?
ਨਾ ਜੀ ਨਾ, ਕੋਈ
ਤੰਗੀ ਨੂੰ ਭਾਜੀ ਹੁਣਾਂ ਨੇ ਕੀ ਉੱਥੇ ਰੋਡ ਵਿੱਚ ਜਾਣਾ
ਪੱਥਰੀ ਦਾ ਆਪਰੇਸ਼ਨ ਕਰਾਇਆ ਸੀ।
ਭਾਈ ਨੇ
ਬਸ ਉਸ ਤੋਂ ਬਾਅਦ ਫੇਰ ਕਲਿੱਪ ਕੱਟ।
ਨਹੀਂ ਯਾਰ, ਦੁਬਾਰਾ ਬੋਲ ਲਾਂਗੇ।
ਕੋਈ
ਭੈਣ ਚੋਦਾ।
ਨਹੀਂ, ਦੁਬਾਰਾ ਬਣਾ ਲਾਂਦੇ ਓਏ, ਬਣਾ ਲਾਂਦੇ ਗੋਲੇ, ਬਣਾ ਲਾਂਦੇ।
ਕੋਈ ਬਣਾ ਲਓ ਦੁਬਾਰਾ ਯਾਰ, ਕੋਈ
ਬਣਾ ਲਾਂਦੇ।
ਭਾਜੀ ਨੇ ਕੀ, ਭਾਜੀ ਨੇ ਕੀ ਰਸੌਲੀ ਦਾ ਆਪਰੇਸ਼ਨ।
ਚੱਲ ਚੁੱਪ ਕਰ ਜਾ। ਨਹੀਂ ਨਹੀਂ ਨਹੀਂ, ਬਣਾ ਲਾਂਦੇ ਉਹਨੂੰ, ਐਵੇਂ ਤੂੰ ਮਜ਼ਾਕ ਕਰੀ ਜਾਂਦਾ ਸਾਲਿਆ, ਹਟ ਜਾ।
ਬਣਾ ਲਓ, ਬਣਾ ਲਓ ਸ਼ੁਰੂ ਤੋਂ ਬੋਲੋ, ਸ਼ੁਰੂ ਤੋਂ।
ਓ ਜੀ ਇੱਧਰ thank you ਭਾਜੀ ਹੁਣਾਂ ਦਾ। ਭਾਜੀ ਹੁਣੀ ਛੱਡ ਕੇ ਆਉਣਗੇ ਕਹਿੰਦੇ ਫਿਲੌਰ। ਕੀ ਨਾਮ ਕੀ ਆ ਭਾਜੀ ਆਪਣਾ?
ਗੁਰਮੀਤ ਭਾਜੀ।
ਗੁਰਮੀਤ, ਲੁਧਿਆਣੇ ਤੋਂ ਹੀ ਜੀ।
ਹਾਂਜੀ ਹਾਂਜੀ।
ਤੇ ਬੁੱਧੂ ਹੁਣਾਂ ਦਾ ਬਚਾਅ ਹੋ ਗਿਆ, ਉਦਾਂ ਲਈ ਤਾਂ ਇਹਨਾਂ ਨੂੰ ਭੁੱਖੇ ਫਿਰਦੇ ਆ, ਕੁਝ ਖਿਲਾਉਂਦੇ ਆ ਬਾਅਦ ਚੋਂ। ਤੇ ਬਾਕੀ thank you ਭਾਜੀ ਬਹੁਤ ਬਹੁਤ ਜੀ ਤੁਹਾਡਾ। ਤੇ ਬਾਕੀ ਭਾਜੀ ਕਹਿੰਦੇ ਇੱਕ ਵਾਰੀ ਤੁਸੀਂ 10,000 ਰੁਪਈਆ ਫਸਾਤਾ ਸੀ ਮੇਰਾ। ਮੈਂ ਕਿਹਾ ਉਹ ਕਿੱਦਾਂ, ਉਹ ਗੱਲ ਦੱਸੋ ਭਾਜੀ। ਗੋਲੇ ਹੁਣਾਂ ਨੇ 100% ਕਹਿਤਾ ਸੀ, ਕਹਿੰਦੇ ਇੰਡੀਆ ਜਿੱਤੂਗੀ ਹਨਾ। ਤੇ ਭਾਜੀ ਹੁਣਾਂ ਨੇ ਸੱਟਾ ਲਾਤਾ, ਕਹਿੰਦੇ 10,000 ਦਾ, ਕਹਿੰਦੇ ਮੈਚ ਫਿਕਸ ਆ ਜਿੱਤੋਂ ਨਾਮ ਪਿਆ ਸੀ ਗੋਲੇ ਦਾ।
ਹਾਂਜੀ ਹਾਂਜੀ।
ਤੇ ਉਹਨਾਂ 10,000 ਜ਼ਿਆਦਾ ਲੱਗਾ ਭਾਜੀ ਫੇ।
10,000 ਲੱਗ ਗਿਆ ਵੀਰੇ।
ਲਓ ਜੀ, ਇਦਾਂ ਕਹਿੰਦੇ ਕਿਸੇ ਦੇ ਪਿੱਛੇ ਵੀ ਨਹੀਂ ਲੱਗਣਾ ਚਾਹੀਦਾ ਉਦਾਂ।
ਭਾਜੀ ਹੁਣ ਆਇਆ,
ਗੋਲਾ ਹੁਣੀ ਕੁਝ ਕਹਿ ਰਹੇ ਆ, ਗੋਲੇ ਕੀ ਜੀ?
ਮੈਂ ਕਿਹਾ ਭਾਜੀ ਹੁਣ ਆਇਆ ਤਾਂ ਹੈ, ਹੁਣ ਮੇਰਾ ਭਰਾ ਜਾਂਦੇ ਜਾਂਦੇ ਵਾਰ ਦੀ ਤੜਾਗੀ ਸਹੀ ਆ, ਮੇਰਾ ਭਰਾ ਕੋਟ ਲਾ ਜੀ ਜਾਂਦੇ।
ਗੋਲੇ ਤੇ ਆ ਜਾਣਾ ਭਾਜੀ ਤੇਰੇ ਵਾਲਾ ਕੋਟ। ਫੜ ਫੜ ਲੈ।
ਸਿੱਧਾ ਫੜ ਲਾ, ਕੀ ਹੋ ਗਿਆ?
ਓਏ ਉੱਤੇ ਨਾ ਡੋਲੀ ਲੈ, ਓਏ ਉੱਤੇ ਨਾ ਡੋਲੀ।
ਲੈ ਉਹਨੂੰ ਖਾਈ ਨਾ ਹੁਣ ਭੈਣ।
ਨਹੀਂ ਨਹੀਂ, ਬਸ ਭਾਜੀ ਬਸ, ਹੁਣ ਖਾਈ ਨਾ, ਖਾਈ ਨਾ ਹੁਣ।
ਲੰਗਰ ਆ ਸਾਲਿਆ। ਉਹ ਲੈ ਲਾ ਲੰਗਰ
ਇਧਰ ਨੂੰ ਝਾਕੀ ਮੀ ਨਾ। ਗੋਲੇ ਲਿਆ ਇੱਕ ਬੁਰਕੀ ਦੇ, ਬੁਰਕੀ ਦੇ ਮੈਨੂੰ ਦੇ, ਦਿਖਾ ਕਦਾਂ ਦਾ।
ਚੱਕ ਪਿੰਦੇ, ਲੈ ਲਾ, ਬਹੁਤ ਸਵਾਦ ਆ। ਫੜ।
ਉਹ ਮੇਰੇ ਉੱਤੇ ਡੋਲੇ ਦੇ ਲਈ।
ਓਏ ਉੱਤੇ ਉੱਤੇ ਆ, ਪਰ ਰੁਕਣਾ ਪੈਣਾ ਕਿੱਥੇ, ਰੁਕ ਕੇ ਖਾਣਾ ਹੁਣ।
ਆ ਫੜ,
ਬੁੱਧੂ ਹੁਣੀ ਤਾਂ ਅੱਗੇ ਭੁੱਖੇ ਆ।
ਆ ਫੜ ਬੁੱਧੂ, ਅੱਗੇ ਨੂੰ ਸੀਟ ਕਰ ਪਿੰਦੇ।
ਨਾ
ਰੁਕ ਜਾ।
ਆ ਲੰਗਰ ਲੱਗਾ ਸੀ, ਦੇਖ ਲਓ, ਇਹਨੇ ਚੌੜ ਦੇ ਮਾਰੇ ਨੇ ਲਿਆ ਲੰਗਰ ਚ, ਕਾਹਦੀ ਸ਼ਰਮ ਯਾਰ।
ਇੱਧਰ ਬੁੱਧੂ ਹੁਣੀ ਕੀ ਕਹਿੰਦੇ? ਹਾਂ, ਇੱਕ ਬੁਰਕੀ ਦੇ ਦੇ ਹੁਣ ਕਹਿੰਦਾ।
ਤੇ ਉਹ ਕਹਿੰਦਾ ਹੁਣ ਇੱਕ ਬੋਰ ਕੇ ਹੁਣ ਕਿੱਥੇ ਨਾ
ਹੁਣ ਕਿੱਥੇ ਗਈ ਬੁਰਕੀ ਤੇਰੀ? ਹੈ ਭਾਜੀ, ਮੜ ਜਾ, ਲੇਟ ਹੋਏ ਆ ਜੀ, ਹੁਣ ਅਸੀਂ ਨਹੀਂ ਜਾਣਾ ਕਿਤੇ।
ਆ ਜਾਓ ਚਲੀਏ।
ਨਹੀਂ ਨਹੀਂ ਭਾਜੀ, ਹੁਣ ਚੱਲੀਏ, ਟਾਈਮ ਲੱਗ ਜਾਣਾ।
ਉਹ ਨਹੀਂ ਓਏ ਪਿੰਦੇ, ਕਿਹੜੀਆਂ ਗੱਲਾਂ ਕਰਦਾ ਸਾਲਿਆ।
ਨਹੀਂ, ਲੇਟ ਹੋ ਜਾਣਾ, ਉਹ ਤਾਂ ਘੰਟਾ ਲੱਗ ਜਾਣਾ।
ਮੁਰਗੀ ਅੱਜ ਪਾੜ ਸਿੱਟੋ।
ਨਹੀਂ ਭਾਜੀ, ਹੁਣ ਇਹਦੇ ਧੱਕਾ ਕਰੀ ਜਾਂਦੇ, ਕਹਿੰਦੇ ਲੈ ਕੇ ਜਾਣਾ ਜੀ ਕਿਤੇ।
ਇਹ ਭਾਜੀ ਸਾਨੂੰ ਇਹ ਸਭ ਤੋਂ ਵੱਡੀ ਗੱਲ, ਬਹੁਤ ਬਹੁਤ ਧੰਨਵਾਦ, ਪਿਆਰ ਕਰਦੇ। ਕਈਆਂ ਭਰਾਵਾਂ ਦੇ ਮੈਸੇਜ ਹੈ ਕਿ ਅਸੀਂ ਛੱਡ ਕੇ ਆਉਂਦੇ। ਭਰਾ ਨੇ ਜਿੱਦਾਂ ਸਾਨੂੰ ਹੁਣ ਛੱਡਣ ਚੱਲਾ ਫਲੋਰ ਤਾਈਂ ਨਾ, ਗੱਡੀ ਖਰਾਬ ਹੋ ਗਈ ਸਾਡੀ, ਪਹਿਲੋਂ ਅਸੀਂ ਬੱਸੇ ਆਏ, ਹੁਣ ਭਰਾ ਛੱਡਣ ਵੀ ਚੱਲਾ ਬਲੌਗ ਬਣਾਉਣ ਦੇ ਚੱਕਰ 'ਚ, ਹੁਣ ਭਰਾ ਸਾਨੂੰ ਛੱਡਣ ਵੀ ਚੱਲਾ ਤੇ ਹੁਣ
ਓਏ ਬਲੌਗ ਬਣਾਉਣਾ ਸੀ।
ਤੇ ਨਾਲ ਖੁਦ
ਕਹੀ ਜਾਂਦਾ ਕੁਝ ਖਾਣਾ। ਪਿੰਦੇ ਨੇ ਤਿੰਨ ਵਾਰੀ ਕਹਿੰਦਾ ਨਾ ਨਾ ਭਾਜੀ, ਕਹਿੰਦਾ ਦੇਖ ਲਓ। ਮੈਂ ਕਿਹਾ ਪਿੰਦੇ ਕੀ ਕਹਿਣ ਡਿਆ ਭਾਜੀ, ਸਾਲਾ ਮਸੀ ਤਾਂ ਮੰਨਿਆ। ਹੁਣ ਮੈਂ ਹਾਂ ਕਰਤੀ, ਮੈਂ ਤਾਂ ਹੈਗਾ ਹੀ ਬੇਸ਼ਰਮ ਆ। ਮੈਂ ਕਿਹਾ ਭਾਜੀ ਖਾਣਾ, ਹੁਣ ਫਿਰ ਕਹਿੰਦਾ ਚਲੋ ਦੇਖ ਲੈਨੇ ਆ ਭਾਜੀ ਅੱਜ।
ਨਹੀਂ, ਏਦਾਂ ਨਹੀਂ ਭਾਜੀ, ਕਹਿੰਦਾ ਚੱਲ ਕਿੱਥੇ ਚੱਲਣਾ।
ਕਿੱਥੇ ਸਾਲਾ ਏਦਾਂ ਦਾ ਗੱਡੀ ਚੋਂ ਲਾਹ ਦਿੰਦਾ ਹੁੰਦਾ ਮੁੜ ਕੇ।
ਇਹ ਕਹਿਣਾ ਹੈਗਾ ਤੁਸੀਂ ਬੱਸਾਂ ਵਾਲੇ ਹੀ ਆ, ਬੱਸਾਂ 'ਚ ਹੀ ਜਾਓ।
ਸਹੀ ਗੱਲ। ਹਾਂ।
ਬਾਕੀ ਬੁੱਧੂ ਹੁਣੀ ਚੌੜ 'ਚ ਇੱਧਰ, ਇਹਨੂੰ ਭਾਜੀ ਭੁੱਖਾ ਹੀ ਰੱਖਣਾ ਆਪਾਂ ਜਿੱਥੇ ਵੀ ਗਏ ਆ ਨਾ, ਇਹਨੂੰ ਨਹੀਂ ਕੁਛ ਦੇਣਾ।
ਚਪੇੜਾ ਵੀ ਲਾ ਲੈ ਸਾਰੇ
ਤੇ ਫੇਰ ਉਦੋਂ ਤਾਂ ਕਹਿੰਦਾ ਵੀ ਖਾਣਾ ਨਹੀਂ।
ਚੱਕ।
ਇਹਨੂੰ ਆ ਇੱਥੇ ਭਾਜੀ, ਮੈਂ ਕਹਿੰਦਾ ਇੱਥੇ ਗਲਾਸ ਪਿਲਾ ਦੇ ਇੱਕ, ਰਸ ਦਾ ਬਹੁਤ ਆ। ਤੋਰ ਬੁੱਧੂ ਉਹਨਾਂ ਨੂੰ ਤਾਂ ਬੱਸੇ ਬਿਠਾ ਗੋਲੇ, ਤੋਰ ਇਹਨਾਂ ਨੂੰ।
ਸਾਲੇ ਲੰਗਰ ਚ ਵਾਲੇ
thank you ਜੀ। ਫਿਲੌਰ ਛੱਡਣ ਆਇਆ ਕਹਿੰਦੇ ਸਪੈਸ਼ਲ ਭਰਾ ਲੁਧਿਆਣੇ ਤੋਂ।
ਭਾਜੀ ਦੇ ਦੇ ਮੇਰਾ ਭਰਾ ਹੀ ਦੇ ਦੇ, ਠੰਡ ਬਹੁਤ। ਲਵ you ਭਾਜੀ, ਲਵ you.
Okay ਭਾਜੀ, thank you ਜੀ।
ਠੀਕ ਹੈ ਭਾਜੀ।
ਪਹੁੰਚਾ ਤਾ ਸਾਨੂੰ ਹੁਣ ਫਿਲੌਰ। ਹੁਣ ਗੱਡੀ ਦੇਖੀ ਆ ਕਿੱਦਾਂ ਕੀਤਾ ਆਪਰੇਸ਼ਨ ਜਾ ਕੇ ਇਹਨਾਂ ਨੇ। ਆ ਜਾਓ
ਬੋਲੇ
ਭਾਜੀ, ਪਹੁੰਚ ਗਏ ਕਹਿੰਦੇ, ਹੋ ਗਈ ਗੱਡੀ ਰੈਡੀ ਤੇ ਚਲੀਏ। ਤੇ ਅੱਜ ਦਾ ਸਫ਼ਰ ਕਿਦਾਂ ਦਾ ਰਿਹਾ ਬੁੱਧੂ, ਦੱਸੀ ਮਾੜਾ ਜਿਹਾ।
ਇਹ ਦਿਨ ਨਹੀਂ ਭੁੱਲਣਾ, ਲੁਧਿਆਣਾ ਨਹੀਂ ਭੁੱਲਣਾ ਤੇ ਦਿਨ ਨਹੀਂ ਭੁੱਲਣਾ।
ਹੈਂ? ਹਾਂ, ਬਾਕੀ ਕਰੋ ਕਮੈਂਟ ਤੇ ਦੱਸਿਓ ਬਲੌਗ ਕਿਦਾਂ ਦਾ ਲੱਗਾ। ਲਓ ਜੀ ਭਾਜੀ, ਚਾਬੀਆਂ ਪਾਨੇ ਗਿਣ ਲਿਓ। ਇਹ ਦੇਖ ਲਓ ਆਇਆ ਕੌਣ ਆ ਤੇ ਗੋਲਾ ਫਿਰਨ ਡਿਆ ਤੁਹਾਡੇ ਇੱਥੇ ਵਰਕਸ਼ਾਪ 'ਚ। ਚੈਨਲ ਲੱਗੇ ਜੀ ਤੁਹਾਡੇ ਨਾਲ ਕਰਾਉਣ ਐਡ। ਆਂਟੀ ਹੁਣੀ ਆਏ ਆ ਜੀ ਮੈਨਚੈਸਟਰ ਤੋਂ ਜੀ।
ਨਹੀਂ ਜੀ, ਹਲ ਤੋਂ।
ਅੱਛਾ, ਠੀਕ ਆ ਜੀ।
ਹਾਂਜੀ, ਹਲ ਯੂਕੇ।
ਬਾਕੀ ਸਾਰੇ ਜਾਣੇ ਜਰੂਰ ਸਬਸਕ੍ਰਾਈਬ ਕਰਿਓ ਤੇ ਆਹ ਚੈਨਲ ਆ JK101 ਤੇ ਦੇਸੀ ਕੁਕਿੰਗ। ਬਾਕੀ ਬਾਇਓ 'ਚ ਮੈਂ ਲਿੰਕ ਦੇ ਦੇਣਾ ਚੈਨਲ ਦਾ, ਸਾਰੇ ਜਾਣੇ ਜਰੂਰ ਕਰਿਓ ਸਬਸਕ੍ਰਾਈਬ ਤੇ ਚੈੱਕ ਕਰਿਓ ਵੀਡੀਓ। ਤੇ ਕੁਕਿੰਗ ਸਿਖਾਉਂਦੇ ਜੀ ਵਿੱਚ ਜਿੱਦਾਂ ਦੇਸੀ ਸ਼ੌਂਕ ਲਈ ਬਣਾਇਆ ਜੀ ਚੈਨਲ ਪੰਜਾਬੀ ਕੁਕਿੰਗ।
ਹਾਂਜੀ, ਕੁਕਿੰਗ, ਦੇਸੀ ਕੁਕਿੰਗ, ਪੰਜਾਬੀ ਕੁਕਿੰਗ। ਹਾਂਜੀ,
ਕਰਿਓ ਸਾਰੇ ਜਾਣੇ ਚੈੱਕ ਤੇ ਕਰ ਲਿਓ ਸਾਰੇ ਜਾਣੇ ਸਬਸਕ੍ਰਾਈਬ ਜੀ।
ਮੈਂ ਬੋਲਦੀ ਵੀ ਪੰਜਾਬੀ ਵਿੱਚ ਹਾਂ।
ਅੱਛਾ ਜੀ, ਵਿੱਚ ਪੰਜਾਬੀ ਚ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਕਰੋ ਜੀ ਸਾਰੇ ਜਾਣੇ ਹੁਣ ਫੋਲੋ ਤੇ ਕਰ ਲਿਓ ਸਬਸਕ੍ਰਾਈਬ ਚੈਨਲ।
ਆ ਜਾ ਵੀਰੇ।
ਭਾਜੀ, ਥੋੜਾ ਜਿਹਾ ਇੱਧਰ ਨੂੰ ਰੱਖ, ਇੱਧਰ ਨੂੰ, ਇੱਧਰ ਨੂੰ। ਬਸ ਸਹੀ ਆ, ਸਹੀ ਆ।
ਥੱਲੇ ਥੱਲੇ ਮਾੜਾ ਥੱਲੇ ਕਰ ਦੇ।
ਸੈੱਟ ਵਾ ਹੁਣ, ਸੈੱਟ ਵਾ ਪੂਰਾ। ਭਰਾ ਮਿਲੇ ਜੀ, ਇਟਲੀ ਤੋਂ ਆਏ ਆ ਤੇ ਪਿੰਡ ਹੈਗਾ ਆਪਣਾ ਭਾਜੀ ਬਿਲਗੇ ਲਾਗੇ ਹਨਾ।
ਹਾਂਜੀ।
ਭਲਵਾਨ ਜੀ, ਕੀ ਖਿਲਾਈਏ ਪਲਾਈਏ ਹੈ?
ਕੀ ਬਣਾਈ ਛੋਲੇ ਭਟੂਰੇ ਕੀ ਖਾਣਾ? ਛੋਲੇ ਭਟੂਰੇ।
ਰੈੱਡ ਬੁੱਲ ਹੀ ਲੈ ਲਾ ਭਾਜੀ ਹੁਣਾਂ ਦੀ ਤੋਂ।
ਛੋਲੇ ਭਟੂਰੇ ਖਾਣੇ। ਮੈਂ ਮਨਾ ਕਰੀ ਜਾਵਾਂ, ਭਾਈ ਨੇ ਦੇਖੀ ਢੱਲਣੇ ਆਪੇ ਰੈੱਡ ਬੁੱਲ ਲੈਣੀ ਆ, ਸੈਂਡਵਿਚ ਸਾਰਾ ਕੁਝ
ਲੈ ਲੈ ਲਈ।
ਨਹੀਂ ਨਹੀਂ ਨਹੀਂ, ਆ ਲੈ, ਆ ਦੇ ਚੱਕਦਾ।
ਪੀ ਲਵੇ ਭਾਈ। ਇਹ ਕਰੀ ਜੀ।
ਭਲਵਾਨ ਜੀ, ਸਾਹ ਲੈ ਲੋ ਇੱਕ ਘੁੱਟ ਚ ਹੀ, ਇੱਕ ਘੁੱਟ ਚ ਹੀ ਖਤਮ।
ਭਾਜੀ, ਕਿਹੜਾ ਪਿੰਡ ਆਪਣਾ? ਰੈੱਡ ਬੁੱਲ
ਲਓ ਜੀ, ਖਤਮ।
ਪਿੰਦੇ ਦੇਖੀ ਹੁਣੇ ਇੱਧਰ।
ਉਧਰ ਉਹਦੇ ਇੱਕ ਮੁਕਾ ਵੀ ਗਿਆ ਉਧਰ। ਭਲਵਾਨ ਜੀ, ਅੱਜ ਕਾਹਤੇ ਨਾ ਕਰੀ ਜਾਂਦੇ ਆ? ਸੂਰਜ ਦੇਖੀ ਪੁੱਠੇ ਪਾਸਿਓਂ ਤਾਂ ਨਹੀਂ ਚੜ ਗਿਆ?
ਤਾਂ ਹੀ ਤੇ ਸੂਰਜ ਚੜਿਆ ਹੀ ਨਹੀਂ।
ਅੱਜ ਚੜਿਆ ਹੀ ਨਹੀਂ, ਮਸੀ ਧੁੱਪ ਨਿਕਲੀ ਆ, ਤੂੰ ਵੀ ਲੱਗਦਾ ਆ ਲੈ।
ਖੋਲਦੇ ਖੋਲਦੇ ਮਧੋਲ ਹੋ ਗਿਆ ਨਾ।
ਹੈ, ਮਧੋਲ ਹੋ ਗਿਆ ਇੱਧਰ। ਚਲੋ ਭਲਵਾਨ ਜੀ, ਕਰ ਦਿਓ ਖਤਮ।
ਚੱਕ ਜਾ, ਚੱਕ ਜਾ ਭਲਵਾਨ, ਦੰਦ ਨਹੀਂ ਮਾਰਦਾ ਇਹਨੂੰ, ਦੰਦ ਨਹੀਂ ਮਾਰਦਾ।
ਇੱਕ ਵਾਰੀ, ਇੱਕ ਵਾਰੀ ਗੱਡੀ ਭਾਈ ਬਣਾਈ ਹੈ, ਇੱਕ ਵਾਰੀ ਜਾਣਾ ਅੰਦਰ।
ਰੁਕ ਜਾ ਇੱਕ ਮਿੰਟ, ਹੱਲੇ ਨਾ ਚੱਕੀ।
ਪੀੜ ਨਾ ਹੋਵੇ ਉਹਨੂੰ।
ਇੱਕ ਮਿੰਟ, ਇੱਕ ਮਿੰਟ।
ਆਹ ਦੇ ਤਾਂ ਖਤਮ ਵੀ ਕਰਤਾ।
ਭਲਵਾਨ, ਇਹਨੂੰ ਦੰਦ ਨਹੀਂ ਮਾਰਨਾ, ਬਗੈਰ ਦੰਦ ਮਾਰੇ ਖਾਣਾ।
ਸਿੱਧਾ ਅੰਦਰ ਹੀ।
ਏ ਏ ਏ ਏ ਏ
ਓਏ ਇਹ ਹੈਗਾ ਭਲਵਾਨ।
ਲੱਗੋ ਕਿ ਮੈਂ ਫੜ ਲੈਣਾ ਜਾਨੂੰ।
1 2 3 4 5।
ਹੌਲੀ ਭਲਵਾਨ ਜੀ, ਹੌਲੀ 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 ਭਲਵਾਨ ਜੀ।
ਕਾਗਜ਼ ਵੀ ਸਣੇ।
ਚੱਕ ਜਾ, ਚੱਕ ਜਾ,
ਨਹੀਂ ਨਹੀਂ, ਬਾ
ਓਏ ਬਸ ਕਰਿਆ ਕਰ।
ਚੱਕ ਜਾ। ਸੌਸ ਪੀ, ਸੌਸ ਪੀ ਆ ਭਲਵਾਨ, ਸੌਸ ਪੀ ਆ।
ਖਤਮ ਖਤਮ। ਹਾਂ, ਅੱਜ ਪਹਿਲੀ ਵਾਰੀ ਹੋਇਆ ਜਦੋਂ ਭਲਵਾਨ ਹੋਣਾ ਦਾ ਢਿੱਡ ਭਰਿਆ ਕਹਿੰਦੇ, ਉਹ ਵੀ ਇੱਕ ਸੈਂਡਵਿਚ ਨਾਲ। ਸੱਚ ਇੱਕ ਰੈੱਡ ਬੁੱਲ ਵੀ ਮੁਕਾਤੀ ਸੀ ਨਾ ਪਹਿਲਾਂ।
ਘਰੋਂ ਆਂਡੇ ਵਾਲੀ ਟਰੇ ਖਾ ਕੇ ਤੁਰਿਆ ਤੂੰ।
ਹੈਂ? ਸਵੇਰ ਨੂੰ ਦੇਖੀ ਭਲਵਾਨ ਜੀ ਚੂਚੇ ਤਿਆਰ ਹੋਣੇ, ਚੂਚੇ।
ਘਰੋਂ ਆਂਡੇ ਵਾਲੀ।
ਸਮਾਨ ਲਵਾ ਲਾ,
ਕਿਹੜਾ?
ਸਮਾਨ ਲਵਾ ਲਾ ਗੱਡੀ 'ਚ।
ਚੱਲ ਕੁਲੀ ਲਾ ਸਮਾਨ। ਭਾਜੀ, ਅੱਜ ਤੋਂ ਕੋਈ ਭੰਡ ਨਹੀਂ ਆਉਣਾ, ਅਸੀਂ ਲੈ ਚੱਲੇ ਨਾਲ ਹੀ ਇੱਧਰ। ਦੇਖੀ ਓਏ, ਪਲਟਾ ਨਾ ਨਹੀਂ। ਆ ਜਾ ਭਲਵਾਨ ਜੀ, ਆ ਜਾਓ, ਕਿੱਧਰ ਨੂੰ ਜਾਈ ਜਾਂਦੇ?
ਸਮਾਨ ਲਾ ਦੇ ਭਾਈ।
ਸਮਾਨ ਦਾ ਤਾਂ ਪਤਾ ਨਹੀਂ, ਜੂਤ ਜ਼ਰੂਰ ਫਿਰ ਜਾਣਾ ਤੁਹਾਡੇ ਹੱਥੇ। ਹੋਰ ਦੱਸ ਦਿਓ ਮਾੜਾ ਜਿਹਾ ਲੋਕਾਂ ਨੂੰ ਕਿੱਦਾਂ ਸੈੱਟ ਵਾ ਹੈ? ਲਵ you ਕਰ ਦਿਓ ਸਾਰਿਆਂ ਨੂੰ, YouTube ਵਾਲਿਆਂ ਨੂੰ।
ਭਰਾ ਮਿਲਦੇ ਰਹਿਣਗੇ ਤਾਂ ਸੇਵਾ ਹੁੰਦੀ ਰਹਿੰਦੀ।
ਆ ਵੀ ਫ੍ਰੀ ਦੇ ਹੀ ਭਲਵਾਨ ਹੋਣੀ, ਜਿੱਥੇ ਜਾਂਦੇ ਫ੍ਰੀ ਦੀ ਖਾ ਕੇ ਆਉਂਦੇ
ਭਰਾਵਾਂ ਨੇ ਕੀਤੀ ਸੀ ਸੇਵਾ।
ਆ ਭਰਾ।
ਭਰਾ ਮਿਲਦੇ ਰਹਿੰਦੇ, ਆਪਾਂ ਰੈੱਡ ਬੁੱਲ ਪੀਂਦੇ ਰਹਾਂਗੇ।
ਹੋਰ
ਲਓ ਜੀ, ਬਹੁਤ ਬਹੁਤ thanks ਬਾਈ ਹੁਣ ਜਿਹਨਾਂ ਰੈੱਡ ਬੁੱਲ ਦੇ ਦਰਸ਼ਨ ਕਰਾਏ। ਹੋਰ ਅੱਗੇ ਆਪਾਂ ਦੇ ਲੋਕਾਂ ਦੀ ਸਟੋਰੀ
ਹੁਣ ਤਾਂ ਭਾਜੀ ਏਦਾਂ ਮਸ਼ਹੂਰੀ ਦੇਖੀ ਨੂੰ ਵੀ ਬਹੁਤ ਚਿਰ ਹੋ ਗਿਆ ਸੀ ਭਾਜੀ ਹੁਣਾਂ ਨੂੰ ਰੈੱਡ ਬੁੱਲ ਦੀ, ਤੇ ਤੁਸੀਂ ਅੱਜ ਪਲਾਈ
ਅੱਜ ਆਪਾਂ
ਇਹ ਤੁਹਾਡੇ ਵੱਲੋਂ ਸੇਵਾ ਹੋਈ ਆ।
ਦਿੱਤੀ, ਅੱਜ ਤੁਸੀਂ ਪਲਾਈ ਦਿੱਤੀ ਭਾਜੀ ਹੁਣਾਂ ਨੂੰ। ਚਲੋ ਚੱਲੀਏ ਫੇ, ਆ ਜਾਓ।
ਆ ਜਾਓ, ਆ ਜਾਓ।
ਓਕੇ ਭਾਜੀ, ਓਕੇ ਜੀ।
ਲਓ ਜੀ, ਗੱਡੀ ਖੜੀ ਆ ਸਾਡੀ ਉਹ ਉਧਰ, ਇੱਧਰ ਜਗ੍ਹਾ ਨਹੀਂ ਲੱਭੀ। ਆ ਕੀ ਯਾਰ, ਇੱਥੇ ਹੁਣ ਜਗ੍ਹਾ ਵੀ ਹੈਗੀ ਆ।
ਸਾਡੇ ਜਗ੍ਹਾ ਆ, ਠੀਕ ਆ ਨਾ?
ਇੱਧਰ ਜਗ੍ਹਾ ਨਿਕਲੇ ਹੀ ਆ ਕੋਈ।
ਦਾਰੂ ਨਹੀਂ ਪੀਦੀ, ਜਗ੍ਹਾ ਆ।
ਇੱਧਰ ਖਰੇ ਮੈਮਰੀ ਕਾਰਡ ਭਰ ਕੇ ਹੀ ਜਾਣਾ ਅੱਜ। ਫੋਟੋਆਂ ਘੰਟਾ ਹੋ ਗਿਆ, ਜਦੋਂ ਅਸੀਂ ਖਾ ਪੀ ਵੀ ਆਏ ਉਦੋਂ ਦੇ ਫੋਟੋਆਂ ਹੀ ਖਿੱਚੀ ਜਾਂਦੇ ਹਜੇ।
ਆ ਦੇਖ ਅੰਕਲ, ਹੱਸ ਮੁੱਖ ਬੰਦਾ।
ਬਾਕੀ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਸਨੈਪਚੈਟ ਦੀ ਆਈਡੀ ਹੈਗੀ ਆ ਜੀ bpawar3, ਤੇ ਇੰਸਟਾਗ੍ਰਾਮ ਦੀ ਹੈਗੀ ਆ pawar.singh, ਤੇ ਕਰ ਲਿਓ ਸਾਰੇ ਜਾਣੇ ਫੋਲੋ। ਫਿਰ ਜ਼ਿਆਦਾ ਵੀਡੀਓ ਆਪਾਂ ਉੱਤੇ ਹੀ ਪਾਈ ਦੀਆਂ, ਬਲੌਗ ਤਾਂ ਚਲੋ ਹਫਤੇ 'ਚ ਦੋ ਕੀ ਪਾਈਦੇ ਆ, ਤੇ ਕਰ ਲਿਓ ਬਾਕੀ ਅਕਾਊਂਟ ਵੀ ਫੋਲੋ। ਟਿਕਟੌਕ ਦੀ ਹੈਗੀ ਆ pawar.singh ਜੀ, ਕਰ ਲਿਓ ਸਰਚ ਤੇ ਕਰ ਲਿਓ ਫੋਲੋ ਹੁਣ ਆਪੇ।